ਮੈਨੂੰ ਜੀ ਇਹ ਬਹੁਤ ਸੱਟ ਲੱਗੀ ਕਿ ਜਦੋਂ ਇੰਡੀਆ ਨੇ ਬਰਤਾਨੀਆ ਦੀ ਤੇ ਸੋਵੀਅਤ ਯੂਨੀਅਨ ਦੀ ਇਮਦਾਦ ਲੈ ਕੇ ਸਟੇਟਲੈਸ ਸਿੱਖਸ ਦੇ ਉੱਤੇ ਤੇ ਉਹਨਾਂ ਦੇ ਸਭ ਤੋਂ ਵੱਡੇ ਸਥਾਨ ਦੇ ਉੱਤੇ ਫੌਜੀ ਹਮਲਾ ਕਰਤਾ। ਫੌਜੀ ਹਮਲੇ ਦੇ ਵਿੱਚ ਬੀਬੀਆਂ ਵੀ ਦਰਬਾਰ ਸਾਹਿਬ ਆਈਆਂ ਸੀ, ਕਿਉਂ ਕਰਕੇ ਉਸ ਦਿਨ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਵਸ ਸੀਗਾ। ਬੱਚੇ ਵੀ ਸੀਗੇ, ਬਿਰਧ ਵੀ ਸੀਗੇ, ਤੇ ਟੈਂਕਾਂ ਤੋਪਾਂ ਦੇ ਨਾਲ ਉਹਨਾਂ ਨੇ, ਫੌਜ ਨੇ ਸਾਰੀ ਬਰਬਾਦੀ ਕਰਤੀ। ਔਰ ਜਿਹੜਾ ਸਾਡਾ ਇਤਿਹਾਸਕ ਤੋਸ਼ਾਖਾਨਾ ਸੀਗਾ, ਉਹ ਵੀ ਲੁੱਟ ਕੇ ਲੈ ਗਈ ਫੌਜ। ਤੇ ਜਿਹੜੀ ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਸੀ, ਜਿਹਦੇ ਵਿੱਚ ਬਹੁਤ ਪੁਰਾਣੀਆਂ ਪੋਥੀਆਂ ਸਿੱਖ ਇਤਿਹਾਸ, ਸਿੱਖ ਧਰਮ ਦੇ ਨਾਲ ਜੁੜੀਆਂ ਹੋਈਆਂ ਸੀ, ਉਹ ਵੀ ਫੌਜ ਚੋਰੀ ਕਰਕੇ ਐਜ਼ ਸੂਵਨੀਅਰਸ ਲੈ ਗਈ।